ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਉਹਨਾਂ ਮਹਾਨ ਨਰੂਹਾਂ ਦੇ ਨਾਲ ਖੜਿਆ ਜਿਹੜੇ ਪਿਛਲੇ ਕਾਫੀ ਲੰਬੇ ਟਾਈਮ ਤੋਂ ਕਿਸਾਨੀ ਲਈ ਦੇਸ਼ ਦੇ ਕਿਸਾਨਾਂ ਦੇ ਹੱਕਾਂ ਲਈ ਸੱਚ ਲਈ ਆਪਣੀ ਤਨਮਨ ਦੇ ਨਾਲ ਲੜ ਰਹੇ ਨੇ ਨਵਦੀਕ ਸਿੰਘ ਜਲਵੇੜਾ ਜਿਨ੍ਹਾਂ ਨੂੰ 2 ਮਹੀਨੇ ਤੋਂ ਪੁਲਿਸ ਨੇ ਅੰਦਰ ਡੱਕ ਕੇ ਰੱਖਿਆ ਹੋਇਆ ਹੈ ਔਰ ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ ਔਰ ਮਹਾਨ ਸਾਡੇ ਯੋਧੇ ਸਿਰ ਪੰਦੇਰ ਸਾਹਿਬ ਮੋੜੀ ਸਾਹਿਬ ਮਰਜੀਤ ਸਿੰਘ ਜੀ ਮੋੜੀ ਔਰ ਸਾਰੀਆਂ ਮੇਰੇ ਇਲਾਕੇ ਦੀਆਂ ਰੂਹਾਂ ਤੇ ਹਰਿਆਣਾ ਪੰਜਾਬ ਤੇ ਸਾਰੇ ਕਿਸਾਨ ਆਗੂ ਬੀਕੇਯੂ ਭਗਤ ਸਿੰਘ ਜਿਹੜੀ ਜੱਥੇਬੰਦੀ ਆ ਬਾਲੇ ਦੀ ਸਾਰੇ ਇੱਥੇ ਖੜੇ ਐ ਤੇ 18 ਤੇ 19 ਤਰੀਕ ਨੂੰ 17 ਤੇ 18 ਤਰੀਕ ਨੂੰ ਐਸਪੀ ਆਫਿਸ ਅੰਬਾਲਾ ਦੇ ਵਿੱਚ ਗ੍ਰਾਭ ਕੀਤਾ ਜਾਣਾ ਹੈ ਔਰ ਸਰਕਾਰਾਂ ਨੂੰ ਚੇਤਾਵਨੀ ਵੀ ਹੈ ਕਿ ਤੁਸੀਂ ਪਹਿਲਾਂ ਵੀ ਰਿਜ਼ਲਟ ਦੇਖਿਆ ਹੈ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹ ਹੱਕ ਦੇ ਲਈ ਸੱਚ ਦੀ ਲੜ ਰਹੇ ਐ ਸਾਰੇ ਜਣੇ ਹੋਮ ਹੁਮਾਕੇ ਪਹੁੰਚੋ ਔਰ ਨਵਦੀਪ ਨੂੰ ਸਪੋਰਟ ਕਰੋ ਪੰਦੇਰ ਸਾਹਿਬ ਕੀ ਕਨਚਾ ਅਸੀਂ ਅੱਜ ਫੇਰ ਸਾਰੀ ਸੰਗਤ ਨੂੰ ਹਰਿਆਣਾ ਦੇ ਕਿਸਾਨਾਂ ਮਜ਼ਦੂਰਾਂ ਨੂੰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਤਰ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਜੋ ਇਹ ਐਸਪੀ ਦਫਤਰ ਅੰਮ੍ਰਾਲਾ ਕਟਾਂ ਮੋਰਚਾ ਲੱਗ ਰਿਹਾ 17 ਤੇ 18 ਦਾ ਮਤਾਵਾ ਪੈਣਾ ਨੂੰ ਨੌਜਵਾਨਾਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਗਿਣਤੀ ਦੇ ਵਿੱਚ 17 ਤੇ 18 ਨੂੰ 17 ਨੂੰ ਪਹਿਲਾਂ ਅੰਮ੍ਰਾਲਾ ਮੰਡੀ 'ਚ ਇਕੱਠਾ ਹੋਇਆ ਜਾਊਗਾ ਉਦੋਂ ਬਾਅਦ ਐਸਪੀ ਦਫਤਰ ਨੂੰ ਮਾਰਚ ਕਰਕੇ ਉੱਥੇ ਪਹੁੰਚ ਜਾਓ ਵਾਤ ਤੋਂ ਵਾਤ ਗਿਣਤੀ ਵਿੱਚ ਪਹੁੰਚੋ ਅਰ ਸਰਕਾਰ ਜਿਹੜਾ ਜ਼ਬਰ ਕਰ ਰਹੀ ਹੈ ਹਰਿਆਣੇ ਦੀ ਸੈਣੀ ਸਰਕਾਰ ਉਹਦਾ ਅਸੀਂ ਮੂੰਹ ਤੋੜ ਜਵਾਬ ਇਕੱਠੇ ਹੋ ਕੇ ਦਵਾਂਗੇ ਜੈ ਸਿੰਘ ਜੀ ਜਲਵੇੜਾ ਨਵਦੀਪ ਦੇ ਫਾਦਰ ਸਾਹਿਬ ਤੁਸੀਂ ਕਹਿਣਾ ਚਾਹੋਗੇ ਕੁਝ ਬੇਨਤੀ ਹੈ ਸਾਰਿਆਂ ਨੂੰ ਉਮੀਦ ਆ ਵੀ 17 ਤਰੀਕ ਨੂੰ ਆਪ ਇਹ ਲੜਾਈ ਲੜਨੇ ਵਾਸਤਾ ਜਿਹੜਾ ਇਹ ਆਪਾਂ ਨੇ ਹੁਣ ਕੀ ਵੀ ਲੜਨੀ ਆ ਜੋ ਆਪਣੀ ਜਾਨ ਦੇਗੇ ਨਵਦੀਪ ਤੋਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਉਨੇ ਆ ਜਾਣਾ ਆ ਉਹਨਾਂ ਨੇ ਨਿਆਣਾ ਜਿਹਨਾਂ ਸੇ ਸੀਧੀਆਂ ਦੇਗੇ ਉਹਨ ਕੀ ਵੀ ਲੜਾਈ ਆਪਾਂ ਨੇ ਜੋ ਦੂਰੀ ਛੋੜ ਕੇ ਗਈ ਆ ਉਹ ਵੀ ਲੜਨੀ ਆ 17 18 ਤਰੀਕ ਨੂੰ ਜਿਆਦਾ ਜਿਆਦਾ ਸੰਖਿਆਵਾਂ ਅੰਮ੍ਰਾਲਾ ਅਨਾਜ ਮੰਡੀ ਪਹੁੰਚੋ ਧੰਨਵਾਦ ਕੀ ਬਾਤ ਆ ਤੁਸੀਂ ਦੇਖਿਆ ਹੁਣ ਇਸ ਪਰਿਵਾਰ ਦੇ ਅੱਗੇ ਸਿਰ ਝੁਕਦਾ ਸਾਨੂੰ ਭਗਤ ਸਿੰਘ ਦੇ ਪਰਿਵਾਰ ਦੀ ਦੀ ਯਾਦ ਆਉਂਦੀ ਆ ਹਾਲਾਂਕਿ ਆਪਣੇ ਪੁੱਤਰ ਦੀ ਇਹਨਾਂ ਨੂੰ ਇੰਨੀ ਫਿਕਰ ਨਹੀਂ ਜਾ ਜਿਹਨੇ ਸ਼ਹੀਰ ਕਿਸਾਨ ਹੋਇਆ ਉਹਨਾਂ ਬਾਰੇ ਵੀ ਸੋਚ ਰਹੇ ਨੇ ਔਰ ਅਮਰਜੀਤ ਸਿੰਘ ਜੀ ਮੋੜੀ ਬੀਕੇਯੂ ਸ਼ਹੀਦ ਭਗਤ ਸਿੰਘ ਅੰਬਾਲਾ ਤੋਂ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਇਹ ਹੀ ਅਪੀਲ ਕਰਨਾ ਚਾਹਾਂਗੇ ਕਿ ਸਾਰੇ ਵਰਕਾਂ ਦੇ ਲੋਕਾਂ ਨੂੰ ਕਿਉਂਕਿ ਜਿਹੜਾ ਇਹ ਅੰਦੋਲਨ ਇਕੱਲੇ ਕਿਸਾਨ ਤੇ ਮਜ਼ਦੂਰ ਦਾ ਨਹੀਂ ਇਹ 150 ਕਰੋੜ ਦੀ ਆਵਾਮ ਦੀ ਜਿਹੜੀ ਲੁੱਟ ਕਾਰਪੋਰੇਟ ਘਰਾਣੇ ਤੇ ਸਰਕਾਰ ਮਿਲ ਕੇ ਕਰਦੀ ਹੈ ਉਹਨਾਂ ਉਸ ਲੁੱਟ ਨੂੰ ਰੋਕਣ ਵਾਸਤੇ ਆਪਣੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਦੀ ਤੇ ਉਸ ਦੇ ਵਿੱਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਿਆ ਜਿਹੜੀ ਲੜਾਈ ਦਾ ਲੜਾਈ ਨੂੰ ਲੈ ਕੇ ਸਾਡੇ ਸਾਥੀ ਲੜ ਰਹੇ ਸੀ ਉਹਨਾਂ ਨੂੰ ਜੇਰਾਂ ਦੇ ਵਿੱਚ ਡੱਕਿਆ ਤਸੱਦਦ ਕੀਤਾ ਬੇਬੁਨਿਆਤਾ ਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਿਆ ਹੋਇਆ ਹੈ ਤੇ ਉਹਨਾਂ ਨੂੰ ਛਡਵਾਣਾ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੀ ਲੜਾਈ ਲੜਦੇ ਨੇ ਉਹਨਾਂ ਨੂੰ ਹੌਸਲਾ ਮਿਲੇ ਬਲ ਮਿ ਸਾਡੇ ਪਿੱਛੇ ਦੁਨੀਆ ਖੜੀ ਹੈ ਜਿਨ੍ਹਾਂ ਦੀ ਅਸੀਂ ਲੜਾਈ ਲੜ ਰਹੇ ਹਾਂ ਉਹ ਸਾਡੇ ਪਿੱਛੇ ਹਨ ਉਹਨਾਂ ਦਾ ਹੌਸਲਾ ਵਧੇ ਤੇ ਆਪਾਂ ਉਹਨਾਂ ਨੂੰ ਰਿਹਾ ਕਰਾਣਾ ਆ ਤੇ ਜਿਹੜਾ ਰਹਿੰਦੇ ਆਪਣੇ ਕਹਿਣ ਜਿਵੇਂ ਜੈ ਸਿੰਘ ਕਹੇ ਸੀ ਵੀ ਆਪਣੇ ਸ਼ਹੀਦਾਂ ਨੇ ਜਿਹੜੇ ਉਹਨਾਂ ਦੇ ਕੰਮ ਅਧੂਰੇ ਰਹਿ ਗਏ ਨੇ ਉਹਨਾਂ ਨੂੰ ਪੂਰੇ ਕਰਨਾ ਹੈ ਸੋ 150 ਕਰੋੜ ਦੀ ਆਵਾਮ ਦੀ ਜਿਹੜੀ ਸਰਕਾਰ ਤੇ ਕਾਰਪੋਰੇਟ ਘਰਾਣੇ ਕਰਦੇ ਨੇ ਉਸ ਨੂੰ ਰੋਕਣ ਵਾਸਤੇ ਆਪਾਂ ਨੇ ਇੱਕ ਜੁੱਟੋ ਕੇ ਲੜਾਈ ਲੜਨੀ ਹੈ ਮੈਂ ਆਸ ਕਰਾਂਗਾ 17 18 ਤਰੀਕ ਨੂੰ ਅੰਮ੍ਰਾਲਾ ਐਸਪੀ ਦਫਤਰ ਦਾ ਘਰਾਵ ਹੈ ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਵੱਡ ਚੜ ਕੇ 17 ਤਰੀਕ ਨੂੰ ਸਵੇਰੇ 10 ਵਜੇ ਅੰਮ੍ਰਾਲਾ ਅਨਾਜ ਮੰਡੀ ਵਿੱਚ ਪਹੁੰਚੋ ਉੱਥੋਂ ਤੋਂ ਆਪਾਂ 11 ਵਜੇ ਫਿਰ ਐਸਪੀ ਦਫ਼ਤਰ ਨੂੰ ਪਹੁੰਚ ਕਰਨਾ ਹੈ ਸੋ ਸਾਰੇ ਸਾਥੀਆਂ ਨੂੰ ਅਪੀਲ ਕਰੂੰਗਾ ਵੱਧ ਚੜ੍ਹ ਕੇ ਪਹੁੰਚੋ ਆਸ ਕਰਾਂਗੇ ਤੁਸੀਂ ਉੱਥੇ ਪਹੁੰਚੋਗੇ ਤੇ ਇਹ ਆਪਾਂ ਲੜਾਈ ਜਿੱਤਾਂਗੇ ਬਹੁਤ ਬਹੁਤ ਧੰਨਵਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਥੈਂਕ ਯੂ ਸੋ ਮਚ